ਅੱਜ ਅਸੀਂ ਬਣਾਵਾਂਗੇ ਨਾਰੀਅਲ ਦਾ ਅਚਾਰ। ਹੋ ਗਏ ਨਾ ਹੈਰਾਨ ਸੁਣ ਕੇ? ਨਾਰੀਅਲ ਦੀ ਚਟਨੀ ਤਾਂ ਤੁਸੀਂ ਬਹੁਤ ਵਾਰ ਖਾਧੀ ਹੋਏਗੀ, ਲੇਕਿਨ ਅੱਜ ਨਾਰੀਅਲ ਦਾ ਅਚਾਰ ਕਿੱਦਾਂ ਬਣਾਉਣਾ ਹੈ, ਉਹ ਮੈਂ ਤੁਹਾਨੂੰ ਦੱਸਣ ਜਾ ਰਹੀ। ਮੇਰੇ ਇਸ ਤਰੀਕੇ ਦੇ ਨਾਲ ਤੁਸੀਂ ਇੱਕ ਵਾਰੀ ਨਾਰੀਅਲ ਦਾ ਅਚਾਰ ਬਣਾ ਕੇ ਵੇਖਣਾ, ਤੁਸੀਂ ਗੋਭੀ ਗਾਜਰ ਦਾ ਅਚਾਰ ਖਾਣਾ ਭੁੱਲ ਜਾਓਗੇ, ਇੰਨਾ ਜ਼ਿਆਦਾ ਇਹ ਸਵਾਦਿਸ਼ਟ ਬਣ ਕੇ ਰੈਡੀ ਹੁੰਦਾ ਹੈ। Hello guys, welcome back to our YouTube channel. Hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਜ਼ਿਆਦਾ ਯੂਨੀਕ ਔਰ ਮਜ਼ੇਦਾਰ ਰੈਸਿਪੀ, ਜੋ ਕਿ ਹੈ ਨਾਰੀਅਲ ਦਾ ਅਚਾਰ। ਨਾਰੀਅਲ ਦੀ ਚਟਨੀ ਤੁਸੀਂ ਬਹੁਤ ਵਾਰ ਖਾਧੀ ਹੋਏਗੀ, ਨਾਰੀਅਲ ਦਾ ਤੇਲ ਬਹੁਤ ਵਾਰ ਯੂਜ਼ ਕੀਤਾ ਹੋਏਗਾ, ਬਟ ਕਦੀ ਨਾਰੀਅਲ ਦਾ ਅਚਾਰ ਨਹੀਂ ਨਾ ਖਾਧਾ। ਇਹ ਰੈਸਿਪੀ ਤੁਹਾਨੂੰ ਕਿਤੇ ਵੀ ਨਹੀਂ ਮਿਲੇਗੀ, ਸਿਰਫ ਮੇਰੇ ਹੀ ਚੈਨਲ ਤੇ ਮਿਲੇਗੀ, ਬਾਹਰ ਵੀ ਕਿਤੇ ਨਹੀਂ ਮਿਲੇਗੀ। ਸੋ ਰੈਸਿਪੀ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਚਲੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਨਾਰੀਅਲ ਨੂੰ ਚੌਪ ਕਰਾਂਗੇ। ਇਹਦੇ ਬਹੁਤ ਜ਼ਿਆਦਾ ਵੱਡੇ ਸਲਾਈਸਿਸ ਵੀ ਨਹੀਂ ਚੌਪ ਕਰਨੇ ਔਰ ਬਹੁਤ ਜ਼ਿਆਦਾ ਛੋਟੇ ਵੀ ਨਹੀਂ ਕਰਨੇ। ਹੁਣ ਇਹ ਨਾ ਸਮਝਿਓ ਕਿ ਨਾਰੀਅਲ ਦਾ ਅਚਾਰ ਪਾਣਾ ਹੈ ਤੇ ਇਹਨੂੰ ਅਸੀਂ ਖੇਸ ਕਰਕੇ, ਰਗੜ ਕੇ ਤੇ ਗ੍ਰੇਟ ਕਰਕੇ ਉਹਦਾ ਅਚਾਰ ਪਾਵਾਂਗੇ, ਬਿਲਕੁਲ ਵੀ ਨਹੀਂ। ਇਹਨੂੰ ਅਸੀਂ ਪੀਸਿਸ 'ਚ ਕੱਟ ਕਰਾਂਗੇ। ਪਹਿਲਾਂ ਅਸੀਂ ਨਾਰੀਅਲ ਨੂੰ ਚੰਗੇ ਤਰੀਕੇ ਛਿੱਲ ਲਿਆ ਸੀ, ਜਿਹੜਾ ਪ੍ਰੋਪਰ ਨਾਰੀਅਲ ਮਿਲਦਾ ਹੈ ਨਾ ਬਾਹਰੋਂ, ਉਹਦਾ ਸਾਰਾ ਛਿਲਕਾ ਉਤਾਰ ਲਿਆ। ਉਸ ਤੋਂ ਬਾਅਦ ਅਸੀਂ ਉਹ ਨਾਰੀਅਲ ਨੂੰ ਚੌਪ ਕਰ ਰਹੇ ਹਾਂ। ਇਸ ਤਰੀਕੇ ਇੰਨੇ ਸਲਾਈਸ ਵਿੱਚ ਤੁਸੀਂ ਨਾਰੀਅਲ ਚੌਪ ਕਰਕੇ ਤੇ ਰੈਡੀ ਕਰਨਾ ਹੈ। ਜਿਸ ਤਰੀਕੇ ਆਪਾਂ ਆਲੂ ਨਾਰਮਲੀ ਚੌਪ ਕਰਦੇ ਹਾਂ ਨਾ ਸਬਜ਼ੀ ਬਣਾਉਣ ਲਈ, ਜਿੰਨੇ ਸਾਈਜ਼ 'ਚ, ਉਨੇ ਸਾਈਜ਼ 'ਚ ਅਸੀਂ ਨਾਰੀਅਲ ਨੂੰ ਚੌਪ ਕਰਾਂਗੇ। ਉਸ ਤੋਂ ਬਾਅਦ ਮੈਂ ਦੱਸਦੀ ਹਾਂ ਅਸੀਂ ਕੀ ਕਰਨਾ ਹੈ। ਪਹਿਲਾਂ ਅਸੀਂ ਇਹਨੂੰ ਚੌਪ ਕਰ ਲੈਂਦੇ ਹਾਂ। ਗਾਇਜ਼, ਨਾਰੀਅਲ ਨੂੰ ਅਸੀਂ ਚੰਗੇ ਤਰੀਕੇ ਚੌਪ ਕਰ ਲਿਆ ਹੈ। ਹੁਣ ਅਸੀਂ ਨਾਰੀਅਲ ਦੇ ਅਚਾਰ ਦਾ ਸਪੈਸ਼ਲ ਵਾਲਾ ਮਸਾਲਾ ਬਣਾ ਕੇ ਰੈਡੀ ਕਰਾਂਗੇ। ਉਹਦੇ ਲਈ ਸਾਨੂੰ ਕੀ ਕੀ ਸਮਾਨ ਚਾਹੀਦਾ, ਮੈਂ ਤੁਹਾਨੂੰ ਦੱਸਦੀ ਹਾਂ। 2 ਟੇਬਲਸਪੂਨ ਜੀਰਾ, 2 ਟੇਬਲਸਪੂਨ ਸੁੱਕਾ ਧਨੀਆ, 1 ਟੇਬਲਸਪੂਨ ਮੇਥੀ ਦਾਣਾ, 2 ਟੇਬਲਸਪੂਨ ਸਾਬਤ ਕਾਲੀ ਮਿਰਚੀ, 1 ਟੇਬਲਸਪੂਨ ਸਰੋਂ ਔਰ 2 ਟੇਬਲਸਪੂਨ ਸੌਂਫ। ਜਿਹੜੀ 2 ਟੇਬਲਸਪੂਨ ਕਲੌਂਜੀ ਆ ਨਾ, ਇਹ ਜਦੋਂ ਪ੍ਰੋਪਰ ਅਚਾਰ ਬਣ ਕੇ ਰੈਡੀ ਹੋ ਜਾਏਗਾ, ਉਹਦੇ ਉੱਤੋਂ ਅਸੀਂ ਐਡ ਕਰਾਂਗੇ। ਇਹ ਸਾਰਿਆਂ ਨੂੰ ਅਸੀਂ ਡਰਾਈ ਰੋਸਟ ਕਰਾਂਗੇ, ਫਿਰ ਸਪੈਸ਼ਲ ਮਸਾਲਾ ਬਣਾਵਾਂਗੇ ਅਚਾਰ ਦਾ। ਹੁਣ ਅਸੀਂ ਸਾਰੇ ਖੜੇ ਮਸਾਲਿਆਂ ਨੂੰ ਡਰਾਈ ਰੋਸਟ ਕਰਾਂਗੇ ਔਰ ਸਪੈਸ਼ਲ ਮਸਾਲਾ ਬਣਾਵਾਂਗੇ। ਗਾਇਜ਼, ਮੈਂ ਤੇ ਅੱਧੇ ਨਾਰੀਅਲ ਦਾ ਅਚਾਰ ਬਣਾ ਕੇ ਰੈਡੀ ਕਰ ਰਹੀ ਹਾਂ। ਅਗਰ ਤੁਸੀਂ ਜ਼ਿਆਦਾ ਨਾਰੀਅਲ ਯੂਜ਼ ਕਰ ਰਹੇ ਹੋ ਨਾ, ਖੜੇ ਮਸਾਲਿਆਂ ਦੀ ਕੁਆਂਟੀਟੀ ਵੀ ਵਧਾ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਐਡ ਕਰਾਂਗੇ 2 ਟੇਬਲਸਪੂਨ ਜੀਰਾ, 2 ਟੇਬਲਸਪੂਨ ਸੁੱਕਾ ਧਨੀਆ, 1 ਟੇਬਲਸਪੂਨ ਮੇਥੀ ਦਾਣਾ, 2 ਟੇਬਲਸਪੂਨ ਸਾਬਤ ਕਾਲੀ ਮਿਰਚੀ, 2 ਟੇਬਲਸਪੂਨ ਸੌਂਫ, 2 ਟੇਬਲਸਪੂਨ ਸਰੋਂ। ਹੁਣ ਅਸੀਂ ਇਹਨਾਂ ਸਾਰਿਆਂ ਮਸਾਲਿਆਂ ਨੂੰ 5 ਤੋਂ 6 ਸੈਕਿੰਡ ਲਈ ਡਰਾਈ ਰੋਸਟ ਕਰਾਂਗੇ, ਲੋ ਟੂ ਮੀਡੀਅਮ ਫਲੇਮ ਤੇ, ਹਾਈ ਫਲੇਮ ਤੇ ਨਹੀਂ ਕਰਾਂਗੇ। ਅਗਰ ਹਾਈ ਫਲੇਮ ਤੇ ਕਰਾਂਗੇ ਤੇ ਫਿਰ ਮਸਾਲੇ ਜਲ ਜਾਣਗੇ ਤੇ ਅਚਾਰ ਵਿੱਚ ਵੀ ਜਲੇ ਹੋਏ ਮਸਾਲਿਆਂ ਦਾ ਕੜੰਗ ਆਏ। ਮਸਾਲਿਆਂ ਨੂੰ ਅਸੀਂ ਡਰਾਈ ਰੋਸਟ ਕਰ ਲਿਆ ਹੈ। ਹੁਣ ਇਹਨੂੰ ਅਸੀਂ 5 ਮਿੰਟ ਲਈ ਪਲੇਟ 'ਚ ਰੱਖ ਕੇ ਤੇ ਠੰਡਾ ਕਰ ਲੈਂਦੇ ਹਾਂ ਚੰਗੇ ਤਰੀਕੇ। ਉਸ ਤੋਂ ਬਾਅਦ ਅਸੀਂ ਮਿਕਸੀ ਜਾਰ ਵਿੱਚ ਐਡ ਕਰਕੇ ਤੇ ਗ੍ਰਾਈਂਡ ਕਰਾਂਗੇ। ਮਸਾਲਾ ਅਸੀਂ ਪੀਸ ਕੇ ਰੈਡੀ ਕਰ ਲਿਆ ਹੈ। ਮਿਕਸੀ ਜਾਰ ਵਿੱਚ ਠੰਡਾ ਕਰਨ ਤੋਂ ਬਾਅਦ ਹੀ ਅਸੀਂ ਇਹਨੂੰ ਪੀਸਿਆ। ਹੁਣ ਮੈਂ ਤੁਹਾਨੂੰ ਖੋਲ ਕੇ ਦਿਖਾਨੀ ਕਿੱਦਾਂ ਦਾ ਮਸਾਲਾ ਬਣ ਕੇ ਰੈਡੀ ਹੋਇਆ ਹੈ। ਬਹੁਤ ਹੀ ਜ਼ਿਆਦਾ ਮਜ਼ੇਦਾਰ ਖੁਸ਼ਬੂ ਆ ਰਹੀ ਹੈ ਮਸਾਲੇ ਦੀ। ਜਦੋਂ ਅਸੀਂ ਇਹਨੂੰ ਨਾਰੀਅਲ ਦੇ ਉੱਤੇ ਐਡ ਕਰਾਂਗੇ ਨਾ, ਹੋਰ ਵੀ ਮਜ਼ੇਦਾਰ ਸਾਡਾ ਅਚਾਰ ਬਣ ਕੇ ਰੈਡੀ ਹੋਏਗਾ। ਚਲੋ ਹੁਣ ਅਸੀਂ ਕੜਾਹੀ ਵਿੱਚ ਇੱਕ ਕੜਛੀ ਆਇਲ ਐਡ ਕਰਾਂਗੇ। ਸਰੋਂ ਦਾ ਆਇਲ ਹੀ ਯੂਜ਼ ਕਰਨਾ ਹੈ ਜਦੋਂ ਵੀ ਤੁਸੀਂ ਨਾਰੀਅਲ ਦਾ ਅਚਾਰ ਬਣਾ ਕੇ ਰੈਡੀ ਕਰਨਾ ਹੈ। ਆਇਲ ਜਦੋਂ ਸਾਡਾ ਪ੍ਰੋਪਰ ਤਰੀਕੇ ਨਾਲ ਗਰਮ ਹੋ ਜਾਏਗਾ, ਉਸ ਤੋਂ ਬਾਅਦ ਅਸੀਂ ਇਹਨੂੰ ਹਲਕਾ ਠੰਡਾ ਕਰਾਂਗੇ।
ਫਿਰ ਅਸੀਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ ਤੇ ਉਸ ਤੋਂ ਬਾਅਦ ਨਾਰੀਅਲ ਐਡ ਕਰਾਂਗੇ ਜਿਹੜਾ ਅਸੀਂ ਚੌਪ ਕਰਕੇ ਰੈਡੀ ਕੀਤਾ ਹੈ। ਆਇਲ ਸਾਡਾ ਪ੍ਰੋਪਰ ਤਰੀਕੇ ਨਾਲ ਗਰਮ ਹੋ ਗਿਆ ਸੀ। ਉਸ ਤੋਂ ਬਾਅਦ ਅਸੀਂ ਇਹਨੂੰ ਹਲਕਾ ਜਿਹਾ ਠੰਡਾ ਕੀਤਾ ਹੈ। ਹੁਣ ਅਸੀਂ ਜਿਹੜਾ ਮਸਾਲਾ ਪੀਸ ਕੇ ਰੈਡੀ ਕੀਤਾ ਹੈ, ਉਹ ਇਹਦੇ ਵਿੱਚ ਐਡ ਕਰਾਂਗੇ ਤੇ ਇਹਨੂੰ ਚੰਗੇ ਤਰੀਕੇ ਆਇਲ 'ਚ ਮਿਕਸ ਕਰਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਨਾਰੀਅਲ ਐਡ ਕਰ ਦਾਂਗੇ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਅੱਧਾ ਚਮਚ ਹਲਦੀ, ਅੱਧਾ ਚਮਚ ਲਾਲ ਮਿਰਚੀ, ਅੱਧਾ ਚਮਚ ਨਮਕ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਵੀ ਐਡਜਸਟ ਕਰ ਸਕਦੇ ਹੋ। ਹੁਣ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੇ ਤਰੀਕੇ ਮਿਕਸ ਕਰਾਂਗੇ। 3-4 ਸੈਕਿੰਡ ਇਹਨੂੰ ਪਕਾਵਾਂਗੇ ਤਾਂ ਕਿ ਹਲਦੀ ਦਾ ਕੱਚਾਪਨ ਇਹਦੇ ਵਿੱਚੋਂ ਨਿਕਲ ਜਾਵੇ। 3 ਤੋਂ 4 ਸੈਕਿੰਡ ਅਸੀਂ ਇਹਨੂੰ ਚੰਗੇ ਤਰੀਕੇ ਪਕਾ ਲਿਆ ਹੈ। ਹੁਣ ਲਾਸਟ ਤੇ ਇਹਦੇ ਉੱਤੇ ਅਸੀਂ 1 ਟੇਬਲਸਪੂਨ ਕਲੌਂਜੀ ਐਡ ਕਰਾਂਗੇ। ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਅੱਛਾ ਆਉਂਦਾ ਹੈ। ਹੁਣ ਇਹਨੂੰ ਅਸੀਂ ਗੈਸ ਤੋਂ ਉਤਾਰ ਲੈਂਦੇ ਆ ਔਰ ਉਸ ਤੋਂ ਬਾਅਦ ਇਹਦੇ ਵਿੱਚ ਕੀ ਐਡ ਕਰਨਾ ਹੈ, ਫਿਰ ਮੈਂ ਤੁਹਾਨੂੰ ਦੱਸਦੀ ਆ ਹਲਕੀ ਖਟਾਸ ਵਾਸਤੇ। ਹੁਣ ਅਸੀਂ ਇਹਦੇ ਵਿੱਚ 1 ਚਮਚ ਸਿਰਕਾ ਐਡ ਕਰਾਂਗੇ। ਇਹਦੇ ਨਾਲ ਅਚਾਰ ਵਿੱਚ ਬਹੁਤ ਵਧੀਆ ਖਟਾਸ ਆਏਗੀ ਔਰ ਖਾਣ 'ਚ ਬਹੁਤ ਜ਼ਿਆਦਾ ਅੱਛਾ ਲੱਗੇਗਾ। ਸਿਰਕਾ ਐਡ ਕਰਨ ਤੋਂ ਬਾਅਦ ਇਹਨੂੰ ਮਿਕਸ ਕਰਾਂਗੇ। ਬਣ ਗਿਆ ਨਾ ਸਾਡਾ 10 ਮਿੰਟ ਦੇ ਅੰਦਰ ਅੰਦਰ tasty nariyal da achar। ਸਰਦੀਆਂ ਦੇ ਮੌਸਮ ਵਿੱਚ ਤੁਸੀਂ ਮੇਰੇ ਤਰੀਕੇ ਦੇ ਨਾਲ ਨਾਰੀਅਲ ਦਾ ਅਚਾਰ ਜਦੋਂ ਬਣਾ ਲੋਗੇ ਨਾ, ਤੁਸੀਂ ਗਾਜਰ ਗੋਭੀ ਦਾ ਅਚਾਰ ਖਾਣਾ ਭੁੱਲ ਜਾਓਗੇ, ਹਮੇਸ਼ਾ ਨਾਰੀਅਲ ਦਾ ਹੀ ਅਚਾਰ ਬਣਾ ਕੇ ਖਾਓਗੇ। ਅਚਾਰ ਜਦੋਂ ਸਾਡਾ 15-20 ਮਿੰਟ ਬਾਅਦ ਠੰਡਾ ਹੋ ਜਾਏਗਾ, ਉਸ ਤੋਂ ਬਾਅਦ ਅਸੀਂ ਇਸ ਤਰੀਕੇ ਦੀ ਬਰਨੀ ਵਿੱਚ ਉਹਨੂੰ ਐਡ ਕਰਕੇ ਰੱਖਾਂਗੇ। ਇੱਥੇ ਸਾਡੇ ਅਚਾਰ ਨੂੰ 15 ਤੋਂ 20 ਮਿੰਟ ਹੋ ਗਏ ਨੇ ਔਰ ਅਚਾਰ ਸਾਡਾ ਠੰਡਾ ਹੋ ਚੁੱਕਿਆ ਹੈ। ਹੁਣ ਅਸੀਂ ਇਹਨੂੰ ਬਰਨੀ ਵਿੱਚ ਐਡ ਕਰ ਦਿੰਨੇ ਆ। ਦੇਖ ਰਹੇ ਹੋ ਕਿੰਨਾ ਮਜ਼ੇਦਾਰ ਲੱਗ ਰਿਹਾ ਹੈ ਦੇਖਣ 'ਚ। ਜਿੱਦਾਂ ਮੈਂ ਤੁਹਾਨੂੰ ਸਟਾਰਟਿੰਗ ਵਿੱਚ ਦੱਸਿਆ ਹੈ ਨਾ, ਇਹ ਵਾਲੀ ਅਚਾਰ ਦੀ ਰੈਸਿਪੀ ਵਾਕਈ ਤੁਹਾਨੂੰ ਕਿਤੇ ਵੀ ਨਹੀਂ ਮਿਲਣੀ, ਸਿਰਫ ਮੇਰੇ ਹੀ ਚੈਨਲ ਤੇ ਮਿਲਣੀ ਹੈ। ਨਹੀਂ ਯਕੀਨ ਤੇ ਸਰਚ ਕਰਕੇ ਤੁਸੀਂ ਦੇਖ ਸਕਦੇ ਹੋ। ਮੇਰੇ ਇਸ ਤਰੀਕੇ ਦੇ ਨਾਲ ਤੁਸੀਂ ਇੱਕ ਵਾਰੀ ਨਾਰੀਅਲ ਦਾ ਅਚਾਰ ਬਣਾ ਕੇ ਵੇਖਣਾ, ਤੁਸੀਂ ਗੋਭੀ ਗਾਜਰ ਦਾ ਅਚਾਰ ਖਾਣਾ ਭੁੱਲ ਜਾਓਗੇ, ਇੰਨਾ ਜ਼ਿਆਦਾ ਇਹ ਸਵਾਦਿਸ਼ਟ ਬਣ ਕੇ ਰੈਡੀ ਹੁੰਦਾ ਹੈ। ਜੇ ਤੁਹਾਨੂੰ ਮੇਰੀ ਅੱਜ ਦੀ ਰੈਸਿਪੀ ਨਾਰੀਅਲ ਦੇ ਅਚਾਰ ਦੀ ਅੱਛੀ ਲੱਗੀ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਰੈਸਿਪੀ ਨੂੰ ਟਰਾਈ ਕਰਿਓ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਾਏ।